ਗੁਰੂ ਪਿਆਰਿਓ, ਆਸਾ ਰਾਗ ਰਾਗ ਦਾ ਨਾਮ ਹੈ ਤੇ ਸ਼ੇਖ ਫਰੀਦ ਬਾਬਾ ਫਰੀਦ ਸਾਹਿਬ ਮਹਾਰਾਜ ਜੀ ਦਾ ਨਾਮ ਹੈ। ਤੇ ਬਾਬਾ ਫਰੀਦ ਜੀਓ ਕੀ ਬਾਣੀ ਦੇ ਵਿੱਚੋਂ ਸਤਿਗੁਰ ਸੱਚੇ ਪਾਤਸ਼ਾਹ ਜੀ ਸਮਝਾਉਣਾ ਕਰਦੇ ਨੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਕ ਓੰਕਾਰ ਪਰਮਾਤਮਾ ਇੱਕ ਹੈ, ਸਤਿਗੁਰ ਪ੍ਰਸਾਦ ਸਤਿਗੁਰ ਦੀ ਕਿਰਪਾ ਦੇ ਨਾਲ ਮਿਲਦਾ ਹੈ। ਕੀ ਕਹਿ ਰਹੇ ਨੇ ਸਤਿਗੁਰ ਸੱਚੇ ਪਾਤਸ਼ਾਹ ਜੀ? ਰਹਾਉ ਵਾਲੇ ਬੰਦ ਨੂੰ ਸਮਝਣ ਦਾ ਯਤਨ ਕਰਦੇ ਹਾਂ। ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, ਵਿਸਰਿਆ ਜਿਨ ਨਾਮ ਤੇ ਭੋਏ ਭਾਰ ਥੀਏ। ਰਹਾਉ। ਸਤਿਗੁਰ ਕਹਿੰਦੇ ਜਿਹੜੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਇਸ਼ਕ ਦੇ ਵਿੱਚ, ਮੁਹੱਬਤ ਦੇ ਵਿੱਚ, ਪਿਆਰ ਦੇ ਵਿੱਚ ਰੱਤੇ ਹੋਏ ਨੇ ਨਾ, ਉਹ ਅਸਲੀ ਆਸ਼ਿਕ ਨੇ, ਉਹ ਮੁਹੱਬਤ ਕਰਨ ਵਾਲੇ ਨੇ। ਜਿਨ੍ਹਾਂ ਨੂੰ ਪਰਮਾਤਮਾ ਦਾ ਨਾਮ ਹੀ ਵਿਸਰ ਗਿਆ, ਵਿਸਰਿਆ ਜਿਨ ਨਾਮ, ਸਤਿਗੁਰ ਕਹਿੰਦੇ ਭੋਏ ਭਾਰ ਥੀਏ, ਉਹ ਧਰਤੀ ਦੇ ਉੱਤੇ ਭਾਰ ਨੇ। ਹੁਣ ਜਿਹੜੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੇ ਜੀਵਨ ਦਿੱਤਾ ਹੋਵੇ, ਸਰੀਰ ਦਿੱਤਾ ਹੋਵੇ, ਸਵਾਸ ਦਿੱਤਾ ਹੋਵੇ, ਜੇ ਉਹਦਾ ਹੀ ਨਾ ਨਾਮ ਜਪਿਆ ਜਾਏ, ਉਹਦਾ ਹੀ ਨਾ ਧੰਨਵਾਦ ਕੀਤਾ ਜਾਏ, ਉਹਨੂੰ ਯਾਦ ਹੀ ਨਾ ਕੀਤਾ ਜਾਏ, ਫਿਰ ਤਾਂ ਭਾਈ ਅਸੀਂ ਧਰਤੀ 'ਤੇ ਭਾਰ ਹੀ ਆ ਨਾ। ਤੇ ਗੁਰੂ ਪਿਆਰਿਓ, ਟੱਬਰ 'ਤੇ ਵੀ ਭਾਰ ਬਣ ਜਾਂਦੇ ਹਾਂ ਕਈ ਵਾਰ। ਹੁਣ ਕਈ ਵਾਰੀ ਮਾਂ ਬਾਪ ਆਖ ਦਿੰਦੇ ਨੇ ਨਾ, ਇਹ ਗੱਲ ਘਰੇਲੂ ਚੱਲਦੀਆਂ ਨੇ ਘਰਾਂ ਦੇ ਵਿੱਚ, ਜਿਹੜੇ ਮਾਪਿਆਂ ਨੇ ਪਾਲਿਆ ਪਲੋਸਿਆ ਵੱਡੇ ਕੀਤਾ, ਜੇ ਉਹਨਾਂ ਦੇ ਆਖੇ ਨਾ ਲੱਗੀਏ, ਉਹ ਵੀ ਕਹਿ ਦਿੰਦੇ ਨੇ ਜੇ ਤੂੰ ਨਾ ਜੰਮਦਾ ਤਾਂ ਚੰਗਾ ਹੀ ਸੀ, ਤੈਨੂੰ ਪਾਲਿਆ ਪਲੋਸਿਆ ਵੱਡਾ ਕੀਤਾ ਇਸੇ ਕਰਕੇ ਕੀਤਾ ਕਿ ਤੂੰ ਸਾਡੀ ਸੇਵਾ ਨਾ ਕਰੇ। ਨਹੀਂ, ਉਹ ਕਹਿੰਦੇ ਆ ਵੀ ਤੂੰ ਸਾਡੀ ਸੇਵਾ ਕਰਨ ਲਈ ਬਣਿਆ, ਤੂੰ ਸਾਡੀ ਸੇਵਾ ਕਰ, ਤੂੰ ਸਾਡੇ ਨਾਲ ਰਹਿ। ਪਰ ਜੇ ਨਹੀਂ ਆਖੇ ਲੱਗਦਾ ਤਾਂ ਗੁਰੂ ਪਿਆਰਿਓ ਫਿਰ ਉਹ ਵੀ ਕਹਿ ਦਿੰਦੇ ਨੇ ਤੂੰ ਤਾਂ ਭਾਰ ਹੀ ਹੈ ਭਾਈ, ਡੱਕਾ ਤੋੜਦਾ ਨਹੀਂ, ਬੈਠਾ ਰਹਿਣਾ, ਕੋਈ ਕੰਮ ਕਰਦਾ ਨਹੀਂ। ਇਸੇ ਤਰ੍ਹਾਂ ਸਤਿਗੁਰਾਂ ਨੇ ਵੀ ਆਖਿਆ ਜਿਹੜੇ ਰੱਬ ਦਾ ਨਾਮ ਨਹੀਂ ਜਪਦੇ ਉਹ ਧਰਤੀ 'ਤੇ ਭਾਰ ਨੇ। ਤੇ ਗੁਰੂ ਪਿਆਰਿਓ, ਅਸਲ ਦੇ ਵਿੱਚ ਰੰਗ ਦੀਦਾਰ ਕੇ, ਜਿਨ੍ਹਾਂ ਨੇ ਪਰਮਾਤਮਾ ਦੇ ਰੰਗ ਦੇ ਵਿੱਚ, ਉਹਦੇ ਦੀਦਾਰਾਂ ਦੇ ਰੰਗ ਦੇ ਵਿੱਚ ਰੱਤੇ ਹੋਏ ਨੇ, ਅਸਲ ਦੇ ਵਿੱਚ ਉਹੀ ਸੱਚੇ ਇਸ਼ਕ ਦੇ ਵਪਾਰੀ ਮੰਨੇ ਜਾ ਸਕਦੇ ਨੇ ਜਾਂ ਕਹੇ ਜਾ ਸਕਦੇ ਨੇ। ਹੁਣ ਕੀ ਕਹਿ ਰਹੇ ਨੇ ਬਾਬਾ ਫਰੀਦ ਸਾਹਿਬ ਮਹਾਰਾਜ ਜੀ? ਪਹਿਲੇ ਬੰਦ ਵਿੱਚ ਸਮਝਾਉਣਾ ਕਰਦੇ ਨੇ। ਦਿਲੋਂ ਮੁਹੱਬਤ ਜਿਨ ਸੇਈ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਡੇ ਕੱਚਿਆ। ਬਾਬਾ ਫਰੀਦ ਸਾਹਿਬ ਮਹਾਰਾਜ ਕਹਿੰਦੇ ਦਿਲੋਂ ਮੁਹੱਬਤ, ਜਿਨ੍ਹਾਂ ਦੇ ਦਿਲ ਵਿੱਚ ਸੱਚੀ ਮੁਹੱਬਤ ਹੈ ਰੱਬ ਪ੍ਰਤੀ, ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਪ੍ਰਤੀ, ਅਸਲ ਦੇ ਵਿੱਚ ਉਹੀ ਸੱਚੇ ਮੁਹੱਬਤ ਵਾਲੇ ਆਸ਼ਿਕ ਕਹਾਏ ਜਾ ਸਕਦੇ ਨੇ। ਰੱਬ ਦੇ ਉਹਨਾਂ ਨੂੰ ਸੱਚੇ ਆਸ਼ਿਕ ਆਖਿਆ ਜਾ ਸਕਦਾ ਹੈ। ਜਿਨ ਮਨ ਹੋਰ ਮੁਖ ਹੋਰ ਸੇ ਕਾਂਡੇ ਕੱਚੇ ਆ, ਜਿਨ੍ਹਾਂ ਦੇ ਮਨ ਵਿੱਚ ਹੋਰ ਹੈ ਤੇ ਮੁਖ ਤੇ ਕੁਝ ਹੋਰ ਹੈ, ਅੰਦਰੋਂ ਬਾਹਰੋਂ ਕੁਝ ਹੋਰ ਨੇ, ਉਹ ਸੱਚੇ ਆਸ਼ਿਕ ਨਹੀਂ, ਉਹ ਕੱਚੇ ਆਸ਼ਿਕ ਨੇ। ਰੱਬ ਦੇ ਪਿਆਰ ਕਰਨ ਵਾਲੇ, ਰੱਬ ਨੂੰ ਮੁਹੱਬਤ ਕਰਨ ਵਾਲੇ ਉਹ ਕੱਚੇ ਨੇ, ਪੱਕੇ ਨਹੀਂ।
ਅੱਗੇ ਸਤਿਗੁਰ ਕਹਿੰਦੇ, ਆਪ ਲੀਏ ਲੜ ਲਾਏ ਦਰ ਦਰਵੇਸ਼ ਸੇ, ਤਿਨ ਧੰਨ ਜਣੇਂਦੀ ਮਾਉ ਆਏ ਸਫਲ ਸੇ। ਉਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੇ ਆਪਣੇ ਦਰ ਦੇ ਨਾਲ ਜੋੜੇ ਹੋਏ ਨੇ, ਦਰਵੇਸ਼ ਬਣਾ ਕੇ, ਫਕੀਰ ਬਣਾ ਕੇ, ਜਿਹੜੇ ਉਹਦੇ ਦਰ ਨਾਲ ਜੁੜੇ ਹੋਏ ਨੇ ਉਹਨਾਂ ਨੂੰ ਆਖਿਆ, ਜਿਹੜੇ ਰੱਬ ਦਾ ਨਾਮ ਜਪਦੇ ਨੇ, ਤਿੰਨ ਧੰਨ ਜਣੇਂਦੀ ਮਾਉ, ਉਹਨਾਂ ਦੀ ਮਾਂ ਧੰਨ ਹੈ ਜਿਨ੍ਹਾਂ ਨੇ ਐਸੇ ਬੱਚੇ ਜਨਮ ਦਿੱਤੇ ਨੇ ਜਿਹੜੇ ਰੱਬ ਦਾ ਨਾਮ ਜਪਦੇ ਨੇ, ਰੱਬ ਨਾਲ ਜੁੜੇ ਨੇ। ਆਏ ਸਫਲ ਸੇ, ਉਹ ਭਾਈ ਸੰਸਾਰ 'ਤੇ ਆਏ ਹੋਏ ਸਫਲੇ ਹਨ। ਉਹ ਮਾਤਾ ਪਿਤਾ ਧੰਨਤਾ ਯੋਗ ਨੇ, ਸਫਲੇ ਨੇ, ਜਿਨ੍ਹਾਂ ਨੇ ਰੱਬ ਦਾ ਨਾਮ ਜਪਣ ਵਾਲੀਆਂ ਰੂਹਾਂ ਨੂੰ ਜਨਮਿਆ ਹੈ। ਪਰਵਰਦਗਾਰ ਅਪਾਰ ਅਗੰਮ ਬੇਅੰਤ ਤੂੰ, ਜਿਨ੍ਹਾਂ ਪਛਾਤਾ ਸੱਚ ਚੁੰਮਾ ਪੈਰ ਮੂੰਹ। ਹੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ, ਬਾਬਾ ਫ਼ਰੀਦ ਸਾਹਿਬ ਮਹਾਰਾਜ ਜੀ ਕਹਿੰਦੇ, ਹੇ ਪਰਵਰਦਗਾਰ, ਹੇ ਅਪਾਰ ਜਿਹਦਾ ਅੰਤ ਨਹੀਂ ਪਾਇਆ ਜਾ ਸਕਦਾ, ਹੇ ਅਗੰਮ ਜੀ ਜਿਹੜਾ ਪਹੁੰਚ ਤੋਂ ਪਰੇ ਹੈ, ਹੇ ਬੇਅੰਤ ਜਿਹਦਾ ਕੋਈ ਅੰਤ ਨਹੀਂ ਪਾਇਆ ਜਾ ਸਕਦਾ, ਜਿਨ੍ਹਾਂ ਪਛਾਤਾ ਸੱਚ, ਜਿਨ੍ਹਾਂ ਨੇ ਤੈਨੂੰ ਸੱਚੇ ਨੂੰ ਪਛਾਣ ਲਿਆ, ਚੁੰਮਾ ਪੈਰ ਮੂੰਹ, ਮੈਂ ਉਹਨਾਂ ਦੇ ਪੈਰ ਚੁੰਮਾਂ, ਮੈਂ ਉਹਨਾਂ ਦੀ ਸੇਵਾ ਕਰਾਂ, ਟਹਿਲ ਕਰਾਂ। ਤੇਰੀ ਪਨਾਹ ਖੁਦਾਏ ਤੂੰ ਬਖਸ਼ੰਦਗੀ, ਸ਼ੇਖ ਫਰੀਦੈ ਖੈਰ ਦੀਜੈ ਬੰਦਗੀ। ਹੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ, ਬਾਬਾ ਫ਼ਰੀਦ ਸਾਹਿਬ ਮਹਾਰਾਜ ਜੀ ਅੱਲਾ ਨੂੰ ਕਹਿ ਰਹੇ ਨੇ, ਅਕਾਲ ਪੁਰਖ ਨੂੰ ਕਹਿ ਰਹੇ ਨੇ, ਤੇਰੀ ਪਨਾਹ, ਤੇਰੀ ਪਨਾਹ ਦੇ ਵਿੱਚ, ਤੇਰੇ ਚਰਨਾਂ ਦੇ ਵਿੱਚ ਹੇ ਖੁਦਾਏ ਮੈਨੂੰ ਰੱਖ, ਤੂੰ ਬਖਸ਼ੰਦਗੀ, ਤੂੰ ਬਖਸ਼ਿਸ਼ ਕਰਨ ਵਾਲਾ ਹੈ, ਤੂੰ ਆਪਣੇ ਚਰਨਾਂ ਦੇ ਵਿੱਚ ਮੈਨੂੰ ਪਨਾਹ ਦੇ, ਜਗ੍ਹਾ ਦੇ। ਸ਼ੇਖ ਫਰੀਦੈ ਖੈਰ, ਸ਼ੇਖ ਫਰੀਦ ਤਾਂ ਇੱਕ ਖੈਰ ਮੰਗਦਾ ਆਪ ਜੀ ਤੋਂ, ਦੀਜੈ ਬੰਦਗੀ, ਬੰਦਗੀ ਦੀ ਦਾਤ ਝੋਲੀ ਪਾ ਦਿਓ। ਸੋ ਬਾਬਾ ਫ਼ਰੀਦ ਸਾਹਿਬ ਮਹਾਰਾਜ ਜੀ ਬਾਣੀ ਦੇ ਵਿੱਚ ਇਹ ਸਮਝਾਉਣਾ ਕਰਦੇ ਨੇ। ਆਓ ਆਪਾਂ ਬਾਬਾ ਫ਼ਰੀਦ ਸਾਹਿਬ ਮਹਾਰਾਜ ਜੀ ਦੀ ਬਾਣੀ ਨੂੰ ਆਪਣੇ ਜੀਵਨ ਦਾ ਆਧਾਰ ਬਣਾਈਏ, ਆਪਣਾ ਜੀਵਨ ਸਫਲਾ ਕਰੀਏ ਜੀ। ਇੰਨੀਆਂ ਬੇਨਤੀਆਂ ਪ੍ਰਵਾਨ ਹੋਈਆਂ, ਦਾਸ ਤੋਂ ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ। ਸਾਹਿਬ ਕਮਾਲ ਜਗਤ ਪਿਤਾ ਜਗਤ ਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬਖਸ਼ਣਹਾਰ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।